ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਿੱਡਾ ਜੀ, ਤਹਿਸੀਲ ਮਲੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਸ੍ਰੀ ਮੁਕਤਸਰ ਸਾਹਿਬ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਸੱਤ ਤੋਂ ਅੱਠ ਨਗ ਲੈ ਕੇ ਆਏ ਆ ਜੀ ਕੱਟੀਆਂ ਦੇ। ਜਿਹੜੇ ਵੀਰ ਕੋਲ ਆਪਾਂ ਪਹੁੰਚੇ ਆ ਜੀ, ਸਪੈਸ਼ਲ ਬਾਈ ਦਾ ਕੱਟੀਆਂ ਦਾ ਕੰਮ ਆ ਜੀ। ਨੀਲੀ ਰਾਵੀ, ਮੁਰਾ, ਮੀਨੀ, ਬੂਰੀ ਸਾਰੇ ਪ੍ਰਕਾਰ ਦੀਆਂ ਬਾਈ ਕੋਲ ਕੱਟੀਆਂ ਅਵੇਲੇਬਲ ਹੁੰਦੀਆਂ ਜੀ। ਅੱਜ ਦੀ ਵੀਡੀਓ 'ਚ ਸੱਤ ਨਗ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਬਾਬਾ ਫਲੌਰ ਸਿੰਘ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਪਿੰਡ ਮਿੱਡਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਆ, ਕੱਟੀਆਂ ਦਾ ਕੰਮ ਹੀ ਆ ਜੀ ਆਪਣਾ?
ਆਪਣਾ ਕੱਟੀਆਂ ਦਾ ਕੰਮ ਹੈ ਜੀ।
ਠੀਕ ਆ ਜੀ, ਤੇ ਆਪਣੇ ਕੋਲ ਹਰ ਵਕਤ ਅਵੇਲੇਬਲ ਹੁੰਦੀਆਂ ਜੀ ਕੱਟੀਆਂ?
ਹਰ ਵਕਤ ਕੱਟੀਆਂ ਅਵੇਲੇਬਲ ਮਿਲ ਜਾਣਗੀਆਂ।
ਠੀਕ ਆ, ਜਿਹੜਾ ਆਪਣਾ ਵੀਰੇ ਪ੍ਰਾਈਸ ਆ ਕਿੰਨੇ ਤੋਂ ਸਟਾਰਟ ਹੋ ਕੇ ਕਿੰਨੇ ਤੱਕ ਹੁੰਦਾ ਜੀ?
ਪੰਜ ਹਜ਼ਾਰ ਦੀ ਕੱਟੀ, ਸੱਤ ਦੀ, ਅੱਠ ਦੀ, ਦਸ ਦੀ, ਪੰਜ ਤੋਂ ਸਟਾਰਟ ਹੋ ਕੇ ਹਾਈ ਲੈਵਲ ਪੰਜਾਹ ਇਕਵੰਜਾ ਤੱਕ ਮਿਲ ਜੂਗੀ।
ਜਾਣੀ ਪੰਜ ਤੋਂ ਸਟਾਰਟ ਹੋ ਕੇ ਤੇ ਤੇ ਹਾਈ ਲੈਵਲ ਕਿੰਨਾ ਜੀ? ਪੰਜਾਹ ਟੌਪ ਤੋਂ ਟੌਪ ਦੀ ਕੱਟੀ ਮਿਲ ਜੂ।
ਟੌਪ ਤੋਂ ਟੌਪ ਕੱਟੀ ਮਿਲੂ,
ਇਹ ਜਿਹੜੀਆਂ ਚੰਗੀਆਂ ਕੱਟੀਆਂ ਹੁੰਦੀਆਂ ਉਹਦਾ ਰਿਕਾਰਡ ਵੀ ਮਿਲ ਜਾਂਦਾ ਬਈ ਨਾਲ?
ਰਿਕਾਰਡ ਵੀ ਮਿਲ ਜੂ।
ਠੀਕ ਆ ਜੀ। ਅੱਜ ਜਿਹੜੇ ਆਪਣੇ ਕੋਲ ਸੱਤ ਨਗ ਆ ਜੀ, ਤੇ ਇਹਨਾਂ ਦੀ ਉਮਰ ਕਿੰਨੀ ਤੋਂ ਕਿੰਨੀ ਤੱਕ ਆ ਜੀ?
ਉਮਰ ਜੀ ਵੇਖੋ ਜਿਵੇਂ ਆਹ ਕੱਟੀ ਆ ਜੀ, ਇਹ ਸਾਰੀਆਂ ਖੀਰੀਆਂ ਕੱਟੀਆਂ ਨੇ, ਸਾਰੀਆਂ ਖੀਰੀਆਂ ਕੱਟੀਆਂ ਨੇ ਜੀ
ਇਹ ਖੀਰੀਆਂ ਹੀ ਆ ਜੀ? ਅੱਜ ਦੀ ਵੀਡੀਓ 'ਚ ਸਾਰੀਆਂ ਖੀਰੀਆਂ। ਠੀਕ ਆ, ਤੇ ਆਪਣੇ ਕੋਲ ਗੱਭਣ ਝੋਟੀਆਂ ਵੀ ਹੁੰਦੀਆਂ ਜੀ ਕੱਲੀਆਂ?
ਹੁੰਦੀਆਂ। ਹਾਂ, ਗੱਭਣ ਵੀ ਹੈਗੀਆਂ ਜੀ।
ਠੀਕ ਆ ਜੀ, ਤੇ ਚਲੋ ਬਈ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਆਪਾਂ।
ਹਾਂਜੀ,
ਇਹਦੀ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ ਸਵਾ ਸਾਲ ਜੀ।
ਠੀਕ ਆ, ਬਾਕੀ ਵੀਰੇ ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਫੋਟ ਸ਼ਾਂਕ ਤਾਂ ਕਿਸੇ ਦੇ ਨਹੀਂ ਜੀ?
ਨਾ ਜੀ, ਨਾ ਨਾ,
ਠੀਕ ਆ ਜੀ, ਸਵਾ ਸਾਲ ਉਮਰ ਆ, ਦੰਦੋ ਖੀਰੀ ਆ, ਬਾਕੀ ਕੁਆਲਿਟੀ ਚੰਗੀ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ ਪੰਦਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਆ, ਹੋ ਜੂ ਲੈਸ ਜੀ ਵਿੱਚੋਂ?
ਹੋ ਜੂ ਮਾਨ ਤਾਨ ਕਰਿਆਂਗੇ।
ਤੇ ਦੋ ਨੰਬਰ ਦੀ ਕਿੰਨੀ ਉਮਰ ਆ ਜੀ?
ਹਾਂਜੀ, ਇਹ ਬਾਰਾਂ ਗਿਆਰਾਂ ਮਹੀਨਿਆਂ ਦੀ ਜੀ।
ਦੋ ਨੰਬਰ ਦੀ ਜੀ? ਗਿਆਰਾਂ ਕੁ ਮਹੀਨਿਆਂ ਦੀ ਜੀ।
ਹਾਂਜੀ
ਬਾਕੀ ਬੱਚਾ ਚੰਗਾ ਜੀ, ਕੁੰਡਾ ਸਿੰਗ ਆ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸੋਹਣੀ ਆ, ਦੰਦੋ ਖੀਰੀ ਹੋਊਗੀ ਜੀ, ਫੋੜ ਸ਼ਾਂਕ ਭੂਰਾ ਵੀ ਨਹੀਂ, ਚੈੱਕ ਕਰ ਸਕਦੇ ਹੋ ਝੋਲੀ ਤੁਸੀਂ।
ਹਾਂਜੀ ਹਾਂਜੀ, ਖੀਰੀ ਆ ਜੀ। ਹਾਂਜੀ ਹਾਂਜੀ
ਤੇ ਵੀਰੇ ਦੋ ਨੰਬਰ ਦੀ ਡਿਮਾਂਡ ਜੀ?
ਹਾਂਜੀ, ਇਹਦਾ ਸਾਢੇ ਤੇਰਾਂ ਹਜ਼ਾਰ ਰੁਪਈਆ।
ਸਾਢੇ ਤੇਰਾਂ ਹਜ਼ਾਰ ਰੁਪਇਆ। ਭਾਅ ਬਾਈ ਦੇ ਛੋਟੇ ਛੋਟੇ ਹੀ ਆ, ਜੇ ਕੋਈ ਜੋੜਾ ਲੈ ਜੇ ਮਾਨਤਨ ਜ਼ਿਆਦਾ ਹੋ ਜੂ ਵੀਰੇ?
ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ ਵੀਰੇ, ਤੇ ਆਪਣੇ ਕੋਲ ਜੇ ਗੱਡੀ ਵਗੈਰਾ ਦਾ ਪ੍ਰਬੰਧ ਹੁੰਦਾ ਡਿਲੀਵਰੀ ਦਾ ਜੀ?
ਹਾਂਜੀ, ਹੈਗੀ ਗੱਡੀਆਂ।
ਠੀਕ ਆ ਜੀ। ਤਿੰਨ ਨੰਬਰ ਦੀ ਬਾਈ ਕਿੰਨੀ ਉਮਰ ਆ ਜੀ?
ਹਾਂਜੀ, ਇਹਦੀ ਉਮਰ ਸਵਾ ਦੋ ਸਾਲ,
ਠੀਕ ਆ, ਇਹ ਵੀ ਦੰਦੋ ਖੀਰੀ ਆ ਵੀਰੇ?
ਇਹ ਵੀ ਦੰਦੋਂ ਖੀਰੀ ਆ।
ਠੀਕ ਆ ਜੀ, ਝੋਲੀ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ ਜੀ, ਫੋੜ ਸ਼ੰਕ ਕੋਈ ਵੀ ਨਹੀਂ ਜੀ।
ਹਾਂਜੀ ਹਾਂਜੀ, ਇਹਦਾ ਅਠਾਰਾਂ ਹਜ਼ਾਰ ਰੁਪਇਆ ਮੰਗਦੇ ਆ ਜੀ।
ਤੇ ਇਹਦੀ ਡਿਮਾਂਡ ਜੀ? ਠੀਕ ਆ, ਇਹਦਾ ਅਠਾਰਾਂ ਹਜ਼ਾਰ ਰੁਪਿਆ। ਤੇ ਅੱਗੇ ਵੀਰੇ ਆ ਗਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ ਹਾਂਜੀ, ਇਹ ਡੇਢ ਸਾਲ ਦੀ ਵੀਰੇ।
ਇਹਦੀ ਇਹਦੀ ਉਮਰ ਕਿੰਨੀ ਆ ਜੀ? ਇਹ ਡੇਢ ਸਾਲ ਦੀ ਆ, ਇਹ ਵੀ ਖੀਰੇ ਹੀ ਆ ਬਾਈ।
ਹਾਂਜੀ, ਇਹ ਵੀ ਖੀਰੀ ਆ।
ਇੱਧਰ ਨੂੰ ਹੱਕ ਦੀ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਹਾਂਜੀ
ਝੋਲੀ ਸੋਹਣੀ ਆ, ਫੋੜ ਸ਼ਾਂਕ ਕਿਸੇ ਦੇ ਵੀ ਨਹੀਂ, ਜੇ ਕਿਸੇ ਦੇ ਫੋੜ ਸ਼ਾਂਕ ਹੋਈ ਤਾਂ ਬਾਈ ਕਹਿੰਦਾ ਆਪਾਂ ਦੱਸ ਕੇ ਦੇਵਾਂਗੇ।
ਹਾਂਜੀ ਹਾਂਜੀ
ਕੁੰਡਾ ਸਿੰਗ ਆ। ਅੱਜ ਦੀਆਂ ਕੱਟੀਆਂ 'ਚ ਸਾਰੀਆਂ ਮੁਰਾ ਦੀਆਂ। ਤੇ ਚਾਰ ਨੰਬਰ ਦੀ ਡਿਮਾਂਡ ਵੀਰੇ?
ਹਾਂਜੀ,
ਚਾਰ ਨੰਬਰ ਦੀ ਡਿਮਾਂਡ ਜੀ?
ਇਹਦਾ ਵੀਰੇ ਆਪਣੇ ਪੰਦਰਾਂ ਹਜ਼ਾਰ ਰੁਪਏ ਮੰਗਦੇ ਆ।
ਠੀਕ ਆ ਜੀ। ਚਾਰ ਨੰਬਰ ਉਹ ਵਾਲੀ ਸੀਗੀ ਜੀ, ਪੰਦਰਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਰੁਪਏ।
ਠੀਕ ਆ। ਪੰਜ ਦਾ ਵੀਰੇ?
ਪੰਜ ਨੰਬਰ ਦਾ ਵੀਰੇ ਤੇਰਾਂ ਹਜ਼ਾਰ ਰੁਪਏ ਮੰਗਦੇ ਆ।
ਠੀਕ ਆ। ਤੇ ਛੇ ਤੇ ਸੱਤ ਦਾ ਜੀ?
ਇਹਦਾ ਸੱਤ ਹਜ਼ਾਰ ਰੁਪਈਆ, ਪਰਲੀ ਦਾ ਸਾਢੇ ਪੰਜ।
ਠੀਕ ਆ ਜੀ। ਸਾਢੇ ਪੰਜ ਹਜ਼ਾਰ ਰੁਪਈਆ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਲਿਓ ਜੀ।
ਹਾਂਜੀ
ਆਪਣੇ ਕੋਲ ਨੀਲੀ ਰਾਵੀ ਚ ਵੀ ਹੁੰਦੀਆਂ ਜੀ ਕੱਟੀਆਂ, ਮੀਣੀ, ਸਾਰੇ ਸਾਰੇ ਪ੍ਰਕਾਰ ਦੇ ਨਾਗ ਹੀ ਹੁੰਦੇ ਆ ਜੀ।
ਹਾਂਜੀ, ਨੀਲੀ ਰਾਵੀ, ਬੂਰੀ, ਮੀਣੀ, ਹਾਂਜੀ, ਤੇ ਘੋਨੀਆਂ ਕੱਟੀਆਂ ਵੀ ਮਿਲ ਜਾਣਗੀਆਂ।
ਠੀਕ ਆ ਜੀ, ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਫੇਰ ਦੱਸ ਦੇ ਵੀਰੇ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਆ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ ਬਾਈ ਦਾ ਨੰਬਰ ਹੈ ਜੀ। ਬਾਕੀ ਸਕਰੀਨ ਤੇ ਵੀ ਚੱਲਦਾ ਰਹਿਣਾ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ।